ਪਚਾਸੀ ਪਰਸੈਂਟ ਲੋਕਾਂ ਦੇ ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਨੇ। ਸਹੀ ਗੱਲ ਹੈ ਕਿ ਗਲਤ?
ਬਿਲਕੁਲ ਠੀਕ ਹੈ ਜੀ।
ਇਹ ਆਮ ਆਦਮੀ ਪਾਰਟੀ ਨੇ ਕਰਕੇ ਦਿਖਾਇਆ। ਕੋਈ ਐਸਸੀ ਨਹੀਂ, ਕੋਈ ਬੀਸੀ ਨਹੀਂ, ਕੋਈ ਅਮੀਰ ਨਹੀਂ, ਕੋਈ ਗਰੀਬ ਨਹੀਂ, ਛੇ ਸੌ ਯੂਨਿਟ ਸਾਰਿਆਂ ਦਾ ਹੀ ਫ੍ਰੀ ਹੈ।
ਅੱਜ ਬਟਾਲਾ ਦੇ ਐਮਐਲਏ ਅਮਨ ਸ਼ੇਰ ਸਿੰਘ ਸ਼ੇਰੀ ਕਲਸੀ, ਜੋ ਕਿ ਗੁਰਦਾਸਪੁਰ ਐਮਪੀ ਦੀ ਸੀਟ ਲੜਨ ਜਾ ਰਹੇ ਹਨ, ਉਹਨਾਂ ਵੱਲੋਂ ਅੱਜ ਕਲਾਨੌਰ ਦੀ ਦਾਣਾ ਮੰਡੀ ਵਿਖੇ ਆੜ੍ਹਤੀ ਅਤੇ ਮਜ਼ਦੂਰ ਭਰਾਵਾਂ ਨਾਲ ਮੀਟਿੰਗ ਕਰਕੇ ਉਹਨਾਂ ਦੀਆਂ ਮੁਸ਼ਕਿਲਾਂ ਸੁਣੀਆਂ ਗਈਆਂ ਅਤੇ ਉਹਨਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਮੁਸ਼ਕਿਲਾਂ ਦਾ ਜਲਦ ਤੋਂ ਜਲਦ ਹੱਲ ਕਰਨਗੇ। ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਦੀ ਰਿਪੋਰਟ।
ਖਲੋ ਕੇ ਗੱਲ ਕਰਨ ਲੱਗਾ। ਅੱਜ ਮੈਂ ਵੇਖਾਂਗਾ ਡੇਰਾ ਬਾਬਾ ਨਾਨਕ ਹਲਕੇ 'ਚ ਅਕਾਲੀ ਦਲ ਦਾ ਤੇ ਕਾਂਗਰਸ ਦਾ ਬਸਤਾ ਕਿਹੜਾ ਫੜਦਾ ਹੈ। ਮੈਂ ਦੋ ਸਾਲ ਤਾਂ ਨਹੀਂ ਕਿਸੇ ਨੂੰ ਕੁਝ ਵੀ ਕਿਹਾ, ਪਰ ਇੱਕ ਗੱਲ ਸੁਣ ਲਓ, ਜਾਂਚ ਮੈਨੂੰ ਸਾਰੀ ਆ ਸਾਰੇ ਕੰਮ ਕਰਨ ਦੀ। ਫਿਰ ਮੈਨੂੰ ਕੋਈ ਜਿੰਨਾ ਮਰਜ਼ੀ ਮਾੜਾ ਚੰਗਾ ਕਹੇ ਕਿ ਉਹਨੇ ਬੜਾ ਧੱਕਾ ਕਰਾਇਆ, ਫਿਰ ਮੈਂ ਉਹ ਉਹਨੂੰ ਕਰਕੇ ਵਿਖਾਊਂਗਾ ਜਿਹੜਾ ਉਹਨੇ ਅੱਜ ਤੱਕ ਸਮਾਂ ਨਾ ਦੇਖਿਆ ਹੋਇਆ, ਉਹ ਵੀ ਕਰਕੇ ਵਿਖਾਊਂਗਾ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਇਹਨਾਂ ਲੋਕਾਂ ਦਾ ਪਿਆਰ, ਮਾਣ, ਸਤਿਕਾਰ ਮਿਲ ਰਿਹਾ। ਮੈਂ ਸਦਾ ਰਿਣੀ ਹਾਂ ਜੀ, ਕਿਉਂਕਿ ਆਸ ਹੈ ਇਹਨਾਂ ਨੂੰ, ਕਿਉਂਕਿ ਕਾਂਗਰਸ ਨੂੰ ਵੀ ਮੌਕਾ ਦੇ ਦਿੱਤਾ, ਕਾਂਗਰਸ ਦਾ ਵੀ ਐਮਪੀ ਬਣਾਇਆ, ਬੀਜੇਪੀ ਦਾ ਵੀ ਬਣਾਇਆ। ਜੋ ਇਹਨਾਂ ਦੀ ਕਾਰਜਗੁਜ਼ਾਰੀ ਤੁਸੀਂ ਦੇਖੀ ਆ, ਇਹ ਜਿੰਨਾ ਕਿ ਦਿੱਲੀ ਦੇ ਵਿੱਚ ਆਪਣੇ ਪੰਜਾਬ ਦੇ ਮੁੱਦੇ ਰੱਖ ਸਕੇ ਨੇ, ਉਹ ਤੁਹਾਡੇ ਸਾਹਮਣੇ ਹੀ ਆ। ਪਰ ਹੁਣ ਲੋਕਾਂ ਦਾ ਮਨ ਬਣਿਆ ਵੀ ਆਪਣੇ ਪਰਿਵਾਰ ਦੇ ਜੀ ਨੂੰ, ਆਪਣੇ ਨੌਜਵਾਨ ਵੀ ਬੱਚੇ ਨੂੰ ਮੌਕਾ ਦਈਏ ਤਾਂ ਜੋ ਕਿ ਸਾਡੀਆਂ ਸਮੱਸਿਆਵਾਂ ਜਿਹੜੀਆਂ ਨੇ ਉਹ ਦਿੱਲੀ ਜਾ ਕੇ ਰੱਖ ਸਕਣ। ਜੀ ਜਿਹੜੇ ਵੀ ਆ ਰਹੇ ਨੇ, ਕਿਉਂਕਿ ਹਰ ਪਾਰਟੀਆਂ ਨੇ ਆਪਣੇ ਕੈਂਡੀਡੇਟ ਖਿਲਾਰਨੇ ਨੇ। ਬੀਜੇਪੀ ਨੇ ਆਪਣਾ ਖਿਲਾਰਿਆ, ਅਕਾਲੀ ਦਲ ਨੇ ਆਪਣਾ ਖਿਲਾਰਿਆ, ਕਾਂਗਰਸ ਆਪਣਾ ਖਿਲਾਰੂਗੀ। ਉਹ ਤੇ ਲੋਕ ਡਿਪੈਂਡ ਆ, ਲੋਕਾਂ ਤੇ ਡਿਪੈਂਡ ਆ ਵੀ ਲੋਕਾਂ ਨੇ ਕਿਹੜੀ ਪਾਰਟੀ ਹੁਣ ਚੁਣਨੀ ਆ, ਕਿਉਂਕਿ ਦੋ ਸਾਲ ਮਾਨ ਸਾਹਿਬ ਦੇ ਕੰਮ ਇੱਥੇ ਗਿਣਾਏ ਨੇ, ਹਾਲੇ ਤੇ ਅੱਧੇ ਅੱਧੇ ਵੀ ਨਹੀਂ ਗਿਣਾਏ ਗਏ। ਠੀਕ ਹੈ, ਕਈ ਐਸੇ ਕੰਮ ਨੇ ਜਿਹੜੇ ਹਲੇ ਸਾਡੇ ਕੋਲ ਦੱਸੇ ਨਹੀਂ ਗਏ। ਸੋ ਕਹਿਣ ਦਾ ਭਾਵ ਪਹਿਲਾਂ ਗੱਲਾਂ ਸੀ, ਪਹਿਲਾਂ ਜਾਤ ਪਾਤ ਧਰਮ ਦੇ ਨਾਂ ਤੇ, ਪੰਥ ਦੇ ਨਾਂ ਤੇ ਲੋਕ ਵੋਟ ਪਾਉਂਦੇ ਸੀ, ਪਰ ਹੁਣ ਲੋਕ ਜਿਹੜੀ ਹੈ ਕਿਉਂਕਿ ਉਹਨਾਂ ਦਾ ਸਤਿਕਾਰ ਕਰਦੇ ਉਹ ਇੱਕ ਅਲੱਗ ਹੈ। ਸਿਆਸਤ ਜਿਹੜੀ ਹੈ, ਪਿੰਡਾਂ ਦੇ ਵਿੱਚ ਲੋਕ ਸਰਪੰਚ ਬਣਾਉਂਦੇ ਨੇ ਕਿਉਂ ਵੀ ਕੰਮ ਕਰੇ, ਵਾਰਡਾਂ ਦੇ ਵਿੱਚ ਐਮਸੀ ਬਣਾਉਂਦੇ ਨੇ ਕਿਉਂਕਿ ਵਾਰਡ ਦੀ ਤਰੱਕੀ ਹੋਵੇ, ਹਲਕੇ ਦੇ ਵਿੱਚ ਐਮਐਲਏ ਬਣਾਉਂਦੇ ਨੇ ਹਲਕੇ ਦਾ ਨੁਹਾਰ ਬਦਲੇ, ਲੋਕ ਸਭਾ ਦੇ ਵਿੱਚ ਐਮਪੀ ਬਣਾਉਂਦੇ ਨੇ ਸਾਡੇ ਲੋਕਾਂ ਦੀ ਆਵਾਜ਼ ਦਿੱਲੀ ਤੱਕ ਪਹੁੰਚੇ। ਸੋ ਜੇ ਅਗਲੀਆਂ ਦੋਵਾਂ ਸਰਕਾਰਾਂ ਨੇ ਪਹੁੰਚਾਈ ਆ ਪਹਿਲਾਂ, ਤੇ ਫਿਰ ਲੋਕ ਆਪੇ ਵੋਟਾਂ ਪਾ ਦੇਣਗੇ। ਜਦੋਂ ਲੋਕਾਂ ਨੇ ਪਰਖਿਆ ਉਹਨਾਂ ਨੂੰ, ਜੇ ਕਿਸੇ ਨੇ ਗੱਲ ਕੀਤੀ ਨਹੀਂ ਆ, ਤੇ ਫਿਰ ਹੁਣ ਲੋਕ ਚਾਹੁੰਦੇ ਨੇ ਵੀ ਨਵੀਂ ਪਾਰਟੀ ਨੂੰ ਮੌਕਾ ਦਈਏ, ਨਵੇਂ ਨੌਜਵਾਨ ਨੂੰ ਮੌਕਾ ਦਈਏ ਜਿਹਦਾ ਗੁੱਟ ਫੜ। ਸਾਡੀ ਪਾਰਟੀ ਆ, ਇਹ ਬਿਨ ਸਰਵੇ ਤੋਂ ਬਿਨਾਂ ਨਹੀਂ ਚੱਲਦੀ। ਜਿਹੜਾ ਬੰਦਾ ਕੰਮ ਕਰਨ ਵਾਲਾ ਹੈ, ਉਹ ਭਾਵੇਂ ਘਰ ਵੀ ਬੈਠਾ ਹੋਵੇ, ਉਹਦਾ ਗੁੱਟ ਫੜ ਕੇ ਕਹਿੰਦੇ ਚੱਲ ਅੱਗੇ ਹੋ। ਆ ਹੁਣ ਐਮਪੀ ਦੀ ਟਿਕਟ ਹੈ ਜਿਹੜੀ ਪਾਰਟੀ ਨੇ ਜਦੋਂ ਮੇਰਾ ਨਾਮ ਲਿਆ, ਠੀਕ ਹੈ ਜੀ, ਮੈਨੂੰ ਖੁਸ਼ੀ ਹੋਈ ਵੀ ਯਾਰ ਇਹਦਾ ਮਤਲਬ ਵੀ ਪਾਰਟੀ ਮੇਰੇ ਤੇ ਵਿਸ਼ਵਾਸ ਕਰਦੀ ਹੈ, ਇੰਨਾ ਮਾਣ ਸਤਿਕਾਰ ਦੇ ਰਹੀ ਹੈ ਤੇ ਮੇਰਾ ਫਰਜ਼ ਬਣਦਾ ਹੈ ਵੀ ਇਹ ਸੀਟ ਜਿਹੜੀ ਹੈ, ਕਿਉਂਕਿ ਜੇ ਅਰਵਿੰਦ ਕੇਜਰੀਵਾਲ ਜੀ ਬਾਹਰ ਹੁੰਦੇ ਤੇ ਸ਼ਾਇਦ ਕਿਤੇ ਨਾ ਕਿਤੇ ਸਾਨੂੰ ਥੋੜਾ ਜਿਹਾ ਸਪੀਡ ਸਾਡੀ ਘੱਟ ਹੁੰਦੀ, ਸਾਡੇ ਸੀਐਮ ਸਾਹਿਬ ਦੇ ਥੋੜਾ ਜਿਹਾ, ਕਿਉਂਕਿ ਜਦੋਂ ਮੇਨ ਆਗੂ ਬਾਹਰ ਹੋਣ ਤੇ ਫਿਰ ਥੋੜਾ ਜਿਹਾ ਬੋਝ ਘਟ ਜਾਂਦਾ, ਪਰ ਹੁਣ ਉਹ ਆਪ ਅੰਦਰ। ਸਾਨੂੰ ਇਹ ਹੈ ਵੀ ਆਪਾਂ ਜਿੱਤ ਕੇ ਜਿਹੜਾ ਸੀਟ ਜਿਹੜੀ ਆ ਉਹਨਾਂ ਦੀ ਝੋਲੀ 'ਚ ਪਾਈਏ, ਕਿਉਂਕਿ ਬੜਾ ਤਸ਼ੱਦਦ, ਬੜਾ ਤਾਨਾਸ਼ਾਹੀ ਚੱਲ ਰਿਹਾ।